ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਨੇ ਕੱਢੀ ਨਵੀਂ ਭਰਤੀ ਦੋ ਹਜ਼ਾਰ ਚੌਵੀ। ਉਮਰ ਦੀ ਗੱਲ ਕਰੀਏ ਅਠਾਰਾਂ ਤੋਂ ਤੀਹ ਸਾਲ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ। AIIMS ਬਠਿੰਡਾ ਵਿੱਚ ਬੀਐਸਸੀ ਤੇ ਜੀਐਨਐਮ ਨਰਸਾਂ ਦੀ ਭਰਤੀ ਆ ਗਈ ਹੈ, ਠੀਕ ਹੈ ਜੀ। ਅਪਲਾਈ ਤੁਸੀਂ ਆਨਲਾਈਨ ਕਰਨਾ ਜੀ, ਨੋਟੀਫਿਕੇਸ਼ਨ ਆਊਟ ਹੋ ਗਿਆ ਜੀ। ਅਪਲਾਈ ਕਿਵੇਂ ਕਰਨਾ ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਭਰਤੀ ਦੇ ਫੁੱਲ ਨੋਟੀਫਿਕੇਸ਼ਨ ਤੇ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ ਜੀ, AIIMS ਬਠਿੰਡਾ ਵਿੱਚ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ, ਠੀਕ ਹੈ। ਸ਼ਾਰਟ ਡਿਟੇਲ ਨੋਟੀਫਿਕੇਸ਼ਨ ਦੀ ਇਸ ਪ੍ਰਕਾਰ ਹੈ ਜੀ। ਜੇ ਗੱਲ ਕਰੀਏ ਐਪਲੀਕੇਸ਼ਨ ਸਟਾਰਟਿੰਗ ਦੀ ਤਾਂ ਛੱਬੀ ਦੋ ਚੌਵੀ ਨੂੰ ਐਪਲੀਕੇਸ਼ਨ ਸਟਾਰਟ ਹੋ ਗਿਆ ਜੀ। ਸਤਾਰਾਂ ਤਿੰਨ ਚੌਵੀ ਸ਼ਾਮ ਪੰਜ ਵਜੇ ਤੱਕ ਲਾਸਟ ਡੇਟ ਰਹਿ ਜਾਣੀ ਹੈ ਜੀ। ਐਗਜ਼ਾਮ ਤੁਹਾਡਾ ਚੌਦਾਂ ਚਾਰ ਚੌਵੀ ਨੂੰ ਹੋਵੇਗਾ, ਠੀਕ ਹੈ। ਐਡਮਿਟ ਕਾਰਡ ਤੁਹਾਨੂੰ ਦੱਸ ਦਿੱਤੇ ਜਾਣਗੇ ਜੀ। ਇਸ ਤੋਂ ਇਲਾਵਾ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ ਬੀਸੀ ਵਾਸਤੇ ਤਿੰਨ ਹਜ਼ਾਰ ਰੁਪਈਆ, ਠੀਕ ਹੈ ਜੀ, ਫੀਸ ਰਹਿ ਜਾਣੀ ਹੈ। ਐਸ ਸੀ ਐਸ ਟੀ ਵਾਸਤੇ ਈ ਡਬਲਯੂ ਐਸ ਚੌਵੀ ਸੌ ਰੁਪਈਆ ਫੀਸ ਹੈ ਜੀ, ਠੀਕ ਹੈ ਜੀ। ਦਿਵਿਆਂਗ ਵਾਸਤੇ ਕੋਈ ਫੀਸ ਨਹੀਂ ਹੈਗੀ, ਔਨਲਾਈਨ ਤੁਸੀਂ ਫੀਸ ਪੇ ਕਰਨੀ ਹੈ, ਠੀਕ ਹੈ ਜੀ। ਉਹਨਾਂ ਨੇ ਕਿਹਾ refund terms fees S C S C S C ਅਤੇ ਐਸ ਟੀ ਕੈਂਡੀਡੇਟਾਂ ਵਾਸਤੇ ਰੀਫੰਡ ਹੋ ਜਾਵੇਗੀ ਆਫਟਰ ਦੀ ਰਿਜ਼ਲਟ, ਠੀਕ ਹੈ ਜੀ। ਏਜ ਲਿਮਟ ਦੀ ਗੱਲ ਕਰੀਏ ਅਠਾਰਾਂ ਤੋਂ ਤੀਹ ਸਾਲ ਹੈ ਏਜ ਰੱਖੀ ਗਈ ਹੈ, ਠੀਕ ਹੈ ਜੀ। ਸਤਾਰਾਂ ਤਿੰਨ ਚੌਵੀ ਤੱਕ ਤੁਹਾਡੀ ਏਜ ਪੂਰੀ ਹੋਣੀ ਚਾਹੀਦੀ ਹੈ। ਏਜ ਰਿਲੈਕਸੇਸ਼ਨ ਤੁਹਾਨੂੰ ਐਜ਼ ਪਰ ਰੂਲ ਤੁਹਾਨੂੰ ਦਿੱਤਾ ਜਾਵੇਗਾ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਸਿਰਫ ਬੀਐਸਸੀ ਨਰਸਿੰਗ ਦੀ, ਜੀਐਨਐਮ, ਠੀਕ, ਦੋ ਸਾਲ ਦਾ ਤੁਹਾਡੇ ਕੋਲੋਂ ਐਕਸਪੀਰੀਅੰਸ ਮੰਗਿਆ ਗਿਆ, ਜਿਨ੍ਹਾਂ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। ਨੋਟੀਫਿਕੇਸ਼ਨ ਦੇ ਲਿੰਕ ਆ ਰਹੇ ਜੀ, ਇਹਨਾਂ ਲਿੰਕਾਂ 'ਤੇ ਕਲਿੱਕ ਕਰਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਨੂੰ ਇਹ ਲਿੰਕ ਡਿਸਕ੍ਰਿਪਸ਼ਨ ਵਿੱਚ ਦੱਸ ਦਿੱਤੇ ਜਾਣਗੇ ਜੀ, ਠੀਕ ਹੈ ਜੀ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਜੀ, ਠੀਕ ਹੈ। ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਬੀਐਸਸੀ ਨਰਸਿੰਗ ਤੇ ਜੀਐਨਐਮ ਪਲੱਸ ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਮੰਗਿਆ ਗਿਆ ਹੈ ਜੀ। ਏਜ ਦੀ ਗੱਲ ਕਰੀਏ ਅਠਾਰਾਂ ਤੋਂ ਤੀਹ ਸਾਲ ਹੈ ਜੀ। ਸਤਾਰਾਂ ਤਿੰਨ ਚੌਵੀ ਤੱਕ ਤੁਹਾਡੀ ਏਜ ਪੂਰੀ ਹੋਣੀ ਚਾਹੀਦੀ ਹੈ ਜੀ। ਗੱਲ ਕਰੀਏ ਐਪਲੀਕੇਸ਼ਨ ਫੀਸ ਦੀ, ਜਨਰਲ ਬੀਸੀ ਵਾਸਤੇ ਤਿੰਨ ਹਜ਼ਾਰ ਰੁਪਏ ਫੀਸ ਹੈ, ਐਸਸੀ ਐਸਟੀ ਈਡਬਲਯੂਐਸ ਵਾਸਤੇ ਚੌਵੀ ਸੌ ਰੁਪਏ ਫੀਸ ਹੈ। ਦਿਵਿਆਂਗ ਵਾਸਤੇ ਕੋਈ ਫੀਸ ਨਹੀਂ ਜੀ, ਔਨਲਾਈਨ ਫੀਸ ਤੁਸੀਂ ਪੇ ਕਰਨੀ ਆਪਦੇ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਤੋਂ ਪੇ ਕਰ ਸਕਦੇ ਹੋ ਜੀ। ਸਟਾਰਟਿੰਗ ਡੇਟ ਦੀ ਗੱਲ ਕਰ ਲਈਏ ਤਾਂ ਛੱਬੀ ਦੋ ਚੌਵੀ ਨੂੰ ਐਪਲੀਕੇਸ਼ਨਾਂ ਸਟਾਰਟ ਹੋਈਆਂ ਨੇ, ਸਤਾਰਾਂ ਤਿੰਨ ਚੌਵੀ ਤੱਕ ਚੱਲਣੀਆਂ ਨੇ ਜੀ। ਐਗਜ਼ਾਮ ਤੁਹਾਡਾ ਚੌਦਾਂ ਚਾਰ ਚੌਵੀ ਨੂੰ ਹੋਵੇਗਾ ਜੀ, ਠੀਕ ਹੈ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਲਦ ਮਿਲਦੇ ਜੀ ਅਗਲੀ ਭਰਤੀ ਨਾਲ। ਧੰਨਵਾਦ ਜੀ।